ਸੋ ਇਹ ਬੇਟਾ ਸਾਨੂੰ ਟੱਕਰਿਆ, ਕਹਿੰਦਾ ਮੈਂ ਅੰਕਲ ਜੀ ਤੁਹਾਡਾ ਫੈਨ ਆ। ਸੋ ਬਹੁਤ ਵਧੀਆ, thank you. ਮੈਂ ਹੁਣ ਚੈਨਲ ਦਾ ਵੀ ਲਿੰਕ ਦਿੰਦਾ ਆ ਤੇ ਕਹਿੰਦਾ ਮੈਂ ਤੁਹਾਨੂੰ ਦੇਖਦੇ ਆ। ਲਿਓ ਕੱਢੋ ਫੋਨ, YouTube ਕੱਢ ਲਓ। YouTube ਤੇ ਤੁਹਾਨੂੰ ਪਿਆ ਹੋਇਆ ਹੈ। ਇਹ ਛੋਟੀਆਂ ਛੋਟੀਆਂ ਗੋਲਕਾਂ ਜੋ ਬੱਚਿਆਂ ਦੇ ਪੈਸੇ ਜਮ੍ਹਾਂ ਕਰਨ ਵਾਸਤੇ ਬਹੁਤ ਵਧੀਆ। ਇਹਨਾਂ ਕੋਲੋਂ ਰੇਟ ਪੁੱਛਦੇ ਆ। ਬਹੁਤ ਹੀ ਖੂਬਸੂਰਤ, ਬਹੁਤ ਹੀ ਸੋਹਣਾ ਕਰਕੇ ਸਜਾਇਆ ਹੋਇਆ ਇਹਨੂੰ। ਆਜੋ ਆਪਾਂ ਇਹਨਾਂ ਨੂੰ ਪੁੱਛਦੇ ਆ ਵੀ ਕੀ ਰੇਟ ਆ, ਕੀ ਹਿਸਾਬ ਕਿਤਾਬ ਆ। ਸੋ ਇਹ ਵੇਟ 'ਚ ਵੀ ਠੀਕ ਆ ਤੇ ਵਧੀਆ। ਇਸ ਦਾ ਵੀ ਜਾ ਕੇ ਦੇਖਦੇ ਆ ਵੀ ਕਿਵੇਂ ਦਾ ਕੀ ਕੀ ਸਮਾਨ ਰੱਖਿਆ ਹੋਇਆ। ਤੇ ਇੱਧਰ ਇੱਕ ਸਰਦਾਰ ਭਾਈ ਸਾਹਿਬ ਹੁਣੀ ਆ, ਉਹ ਵੀ ਸਰਦਾਰ, ਇੱਧਰ ਵੀ ਸਰਦਾਰ। ਸੋ ਭਾਈ ਛੱਲਾ ਮਾੜਾ ਜਿਹਾ ਕੱਢੋਗੇ? ਰੇਟ ਵੀ ਦੱਸ ਦਿਓ ਨਾਲ ਹੀ। ਇੱਕ ਸੌ ਵੀਹ ਰੁਪਏ। ਬੜਾ ਖੂਬਸੂਰਤ ਆ,
ਸੌ ਰੁਪਏ ਦਾ
ਹਾਂ, ਘੁੰਮਦਾ, ਬੜਾ ਜੈਨੂਅਨ ਤਰੀਕਾ।